ਸੋਚਦਾ ਜੀ ਮੈਂ ਸਿੱਖੀ ਨਾਲ ਕਿਵੇਂ ਜੁੜਾਂ? ਮੈਂ ਉਹਨੂੰ ਬਿਲਕੁਲ ਨਹੀਂ ਪਹਿਲਾਂ ਕਹਿੰਦਾ ਵੀ ਤੂੰ ਆਹ ਕਰ ਲੈ, ਆਹ ਕਰ ਲੈ। ਕਈ ਮਨ ਚ ਆਵੇਗਾ ਵੀ ਤੂੰ ਅੰਮ੍ਰਿਤ ਛਕ ਲੈ। ਮੈਂ ਉਹਨੂੰ ਕਹਿਣਾ, ਸਭ ਤੋਂ ਪਹਿਲਾਂ ਜਪੁਜੀ ਸਾਹਿਬ ਦਾ ਪਾਠ ਸ਼ੁਰੂ ਕਰ। ਸੁਣਿਓ, ਜਿਹੜੀਆਂ ਵਾਸ਼ਨਾਵਾਂ ਮੈਂ ਹਠ ਨਾਲ ਉਹਦੀਆਂ ਖਤਮ ਕਰਨੀਆਂ ਚਾਹਨਾ, ਮੇਰੇ ਸ਼ਬਦਾਂ ਨਾਲ ਖਤਮ ਨਹੀਂ ਹੋਣੀਆਂ। ਜਿਹੜੀ ਸ਼ਬਦ ਨੇ ਤਬਦੀਲੀ ਲਿਆ ਦੇਣੀ ਹੈ, ਚੇਤੇ ਰੱਖਿਓ, ਪਿੰਦਰਪਾਲ ਸਿੰਘ ਦੇ ਬੋਲ ਤਬਦੀਲੀ ਨਹੀਂ ਲਿਆ ਸਕਦੇ। ਕਿਉਂ? ਆਪ ਜੀ ਦਾ ਬੱਚਾ ਕੀਰਤਨ ਸਿੱਖਦਾ ਹੈ, ਉਹਨੇ ਸੁਰਾਂ ਸਿੱਖ ਲਈਆਂ, ਪਰ ਜਿਹਨੇ ਕੀਰਤਨ ਸਿਖਾਣਾ ਉਹਨੇ ਇੱਕ ਗੱਲ ਕਹਿਣੀ ਹੈ, ਬੇਟਾ ਜਿਹੜਾ ਤੂੰ ਕੀਰਤਨ ਕਰਨਾ ਪਹਿਲਾਂ ਉਸ ਸ਼ਬਦ ਦਾ ਪਾਠ ਸਿੱਖ। ਕੀ ਸ਼ੁੱਧ ਪਾਠ ਤੋਂ ਬਿਨਾਂ ਕੀਰਤਨ ਕਰ ਸਕੂਗਾ? ਪਹਿਲਾਂ ਉਹਨੂੰ ਪਾਠ ਸਿੱਖਣਾ ਪਏਗਾ, ਪਾਠ ਕਰਨਾ ਹੋਏਗਾ ਤੇ ਕੀਰਤਨ ਕਰੂਗਾ। ਜੇ ਮੈਂ ਕਹਿੰਦਾ ਜੀ ਮੈਂ ਕਥਾ ਸਿੱਖਣੀ ਹੈ, ਤੇ ਸਿਆਣਾ ਵਿਦਵਾਨ ਕਹੇਗਾ ਪਹਿਲਾਂ ਪਾਠ ਕਰਨਾ ਸਿੱਖ। ਫਿਰ ਮੈਂ ਬੇਨਤੀ ਕਰਾਂ, ਵਖਿਆਨ ਕਰਨਾ ਹੋਵੇ, ਕੀਰਤਨ ਕਰਨਾ ਹੋਵੇ, ਸਿੱਖੀ ਵਿੱਚ ਪਹਿਲਾ ਲੈਸਨ ਹੀ ਇਹ ਵੇ ਕਿ ਮਨੁੱਖ ਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਦੀ ਜਾਚ ਆਉਂਦੀ।